ਨੇ ਲਿਖੀ ਹੈ ਉਹਨਾਂ ਦੇ ਗ੍ਰੇਟ ਗ੍ਰੈਂਡਸਨ ਨੇ ਲਿਖੀ ਹੈ ਕਿਤਾਬ ਟੂ ਦ ਕੇਸ ਦਟ ਸ਼ਕ ది एंपਾਇਰ ਇਹ ਕਿਤਾਬ ਦੇ ਬੇਸ ਦੇ ਉੱਤੇ ਹੀ ਇਹ ਫਿਲਮ ਬਣਾਈ ਗਈ ਹੈ ਸਾਰਾ ਕੁਝ ਤੇ ਹੁਣ ਮੈਂ ਦੁਬਾਰਾ ਬਣਾਉਣਾ ਪੰਜਾਬ ਦੀ ਸ਼ਾਨ ਗੁਰਦਾਸ ਮਾਨ ਜੀ ਨੂੰ ਜੋ ਸਾਡੇ ਗੈਸਟ ਆਫ ਆਨਰ ਹੈਗੇ ਨੇ ਮੈਂ ਉੱਤੇ ਬੁਲਾਣਾ ਚਾਹਾਂਗਾ ਮੈਂ ਤੁਹਾਨੂੰ ਆ ਜਾਓ ਭਾਈ ਇਹਨਾਂ ਨੇ ਵੀ ਫਿਲਮ ਮੈਨੂੰ ਮੌਕਾ ਮਿਲਿਆ ਇਹਨਾਂ ਨੂੰ ਫਿਲਮ ਦਿਖਾਉਣ ਦਾ ਬੰਬੇ 'ਚ ਤੇ ਇਹਨਾਂ ਨੇ ਫਿਲਮ ਦੇਖੀ ਮੈਂ ਇਹਨਾਂ ਨੂੰ ਪੁੱਛਾਂਗਾ ਜੀ ਭਾਜੀ ਤੁਹਾਨੂੰ ਕਿਸਾ ਲੱਗਿਆ ਕੀ ਹੋਇਆ ਤੁਸੀਂ ਦੱਸ ਦਿਓ ਲੋਕਾਂ ਨੂੰ ਆਇਓ ਸੱਸੇ ਬਾਈ ਨਤਾਸ ਸੋਲੰ ਦੇ ਅਰਜੁਨ ਦੇ ਬਦੌਲਤ ਸੋਲੰ ਦਾ ਸ਼੍ਰੀ ਪ੍ਰੋਗਰਾਮ ਹੋਇਆ ਹਰਿਸ ਨਗਰ ਖੇੜੇ ਨੂੰ ਜਿਸ ਨਗਰ ਖੇੜੇ ਦੇ ਮਾਲਕ ਨੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇਹ ਤੋਂ ਦੀ ਪਾਕ ਪਵਿੱਤਰ ਸਰਜ਼ਮੀਨ ਨੂੰ ਗੁਰੂਆਂ ਪੀਰਾਂ ਫਕੀਰਾਂ ਤੇ ਪੂਜਣ ਯੋਗ ਸਥਾਨਾਂ ਨੂੰ ਸ਼ਹੀਦਾਂ ਮুরিਦਾਂ ਦੇ ਆਸ਼ਕਾਂ ਸਾਧਕਾਂ ਦੇ ਜਿਨ੍ਹਾਂ ਨੇ ਆਪਣੇ ਮਾਂ ਪ੍ਰਤੀ ਆਪਣੇ ਦੇਸ਼ ਪ੍ਰਤੀ ਕੁਰਬਾਨੀਆਂ ਦਿੱਤੀਆਂ ਉਹ ਵੀ ਇਨਪੋਲ ਤਰੀਕੇ ਨਾਲ ਸੋ ਇਸ ਤੋਂ ਵੱਡਾ ਜ਼ੁਲਮ ਮੇਰਾ ਖਿਆਲ ਹੈ ਡਾਇਰ ਤੋਂ ਕੋਈ ਹੋਰ ਨਹੀਂ ਹੋਇਆ ਹੋਏਗਾ ਜੋ ਜਲਿਆਂ ਵਾਲੇ ਬਾਗ ਦੇ ਵਿੱਚ ਕਰ ਗਿਆ ਉਸ ਕਹਾਣੀ ਨੂੰ ਪੇਸ਼ ਕਰਨ ਲਈ ਇੱਕ ਕਹਾਣੀ ਆਈ ਕਿੱਥੋਂ ਮੈਨੂੰ ਇੱਕ ਦੇਖਣ ਦਾ ਮੌਕਾ ਮਿਲਿਆ ਮੈਨੂੰ ਇਹ ਸਾਖ ਹੋਇਆ ਇਸ ਫਿਲਮ ਦਾ ਦੇਖਣ ਦਾ ਔਰ ਮੈਂ ਛੋਟੇ ਪਰਦੇ ਤੇ ਦੇਖੀ ਮਗਰ ਹਰ ਚੀਜ਼ ਦਾ ਜਿਹੜਾ ਖਾਸ ਅੰਦਾਜ਼ ਹੈ ਉਹ ਵੱਡੇ ਪਰਦੇ ਤੇ ਦੇਖਣ ਦਾ ਹੀ ਹੈ ਮਗਰ ਉਸ ਦੇ ਵਿੱਚ ਵੀ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਅੱਖਾਂ ਨਮ ਹੁੰਦੀਆਂ ਹਰ ਜਗ੍ਹਾ ਤੇ ਅਸੀਂ ਤਾਂ ਸਿਰਫ ਜਲਿਆਂ ਵਾਲੇ ਬਾਗ ਦੀਆਂ ਕਿੰਨੀਆਂ ਫਿਲਮਾਂ ਦੇਖਿਆ ਹੁਣ ਜਿਹਦੇ ਵਿੱਚ ਉਹਨਾਂ ਦੇ ਸੀਨ ਆਏ ਮਗਰ ਇਸ ਦੇ ਵਿੱਚ ਜੋ ਸੀਨ ਆਏ ਨੇ ਕਿ ਮਾਰਨ ਤੋਂ ਬਾਅਦ ਗੋਲੀਆਂ ਚਲਾਉਣ ਤੋਂ ਬਾਅਦ ਆਰਡਰ ਦੇਣ ਤੋਂ ਬਾਅਦ ਕਹਿੰਦੇ ਹੁਣ ਚੈੱਕ ਕਰੋ ਕਿ ਇਹਨਾਂ ਦੇ ਸਾਹ ਵਿੱਚ ਕਿਸੇ ਦੇ ਹੈ ਉਹਨਾਂ ਨੂੰ ਸੰਗੀਨਾ ਨਾਲ ਮਾਰਿਆ ਗਿਆ ਕਿਸੇ ਦੇ ਵਿੱਚ ਕੋਈ ਸਾਹ ਬਾਕੀ ਨਾਰਾਜ ਸੋਇਬ ਗੁਦਪ੍ਰੀਤ ਕੁਗੀ ਜੀ ਨੇ ਕਿ ਉਹ ਤੁਹਾਡੇ ਨਾਲ ਜਿਹੜੀ ਗੱਲ ਜਿੱਥੋਂ ਛੱਡੀ ਸੀ ਕਿ ਸਾਨੂੰ ਕਿਸੇ ਨੂੰ ਨਹੀਂ ਪਤਾ ਕਿ ਸ਼ੰਕਰ ਨਾਇਰ ਸਾਹਿਬ ਸਰ ਜਿਨ੍ਹਾਂ ਨੇ ਆਪਣੀ ਸਰਦਿਓ ਪਾਦੀ ਤਿਆਗ ਦਿੱਤੀ ਔਰ ਤੁਹਾ ਤੋਂ ਵਦੇ ਕੋਈ ਨਭਾ ਵੀ ਨਹੀਂ ਸਕਦਾ ਸੀ ਤੁਸੀਂ ਬਿਲਕੁਲ ਐਵੇਂ ਜਦੋਂ ਡਿਲੀਟ ਕਰਕੇ ਜਦੋਂ ਉਹਦੇ ਚੋਂ ਤੁਹਾਡੀ ਤਸਵੀਰ ਨਿਕਲਦੀ ਤੁਸੀਂ ਸ਼ੰਕਰ ਨਾਇਰ ਲੱਗਦੇ ਸੀ ਸਰਗੋਜੀ ਉਹਨਾਂ ਦੇ ਪਰਪੋਤੇ ਕਹਿ ਸਕਦੇ ਅਸੀਂ ਉਹਨਾਂ ਦੇ ਵੱਡੇ ਪੋਤੇ ਮੰਦਰ ਪੋਤਿਆਂ ਦੇ ਪੋਤੇ ਪਰਪੋਤੇ ਜਣ ਹਾਂਜੀ ਹਾਂ ਜਰਾ ਗੋਜੀ ਔਰ ਪੁਸ਼ਪਾ ਜੀ ਇਹ ਸ਼ੰਕਰ ਨਾਇਰ ਜੀ ਦੇ ਪੋਤੇ ਹੈ ਜ਼ਿੰਦਾ ਹੈ ਮੌਜੂਦ ਹੈ ਉਹਨਾਂ ਦੇ ਨਾਮ ਤੇ ਜਰਾ ਖੁੱਲ ਕੇ ਤਾਲੀ ਸਟੇਜ ਤੇ ਬੁਲਾਉਣਾ ਚਾਹਮਗੇ ਉਹਨਾਂ ਨੂੰ ਜੀਜੀ ਪੋਸ਼ਪਾਦੀਆ ਪੋਸ਼ਪਾ ਪਲਟ اور ਰਗੋਲ ਇਹਨਾਂ ਨੇ ਇਸ ਕਹਾਣੀ ਨੂੰ ਜਨਮ ਦਿੱਤਾ ਔਰ ਉਹ ਕਹਾਣੀ ਦੇ ਜਨਮਦਾਤਾ ਮਗਰ ਉਸ ਨੂੰ ਫਿਕਸਰਾਈਜ਼ ਕਰਨ ਵਾਲੇ ਇਸ ਫਿਲਮ ਦੇ ਜਿੰਨੇ ਵੀ ਯੂਨਿਟ ਤੇ ਐਕਟਰ ਕੈਰੈਕਟਰ ਡਾਇਰੈਕਟਰ ਬਣੇ I'll speak in English. Mm -hmm. Today is a very auspicious day for us because, okay. okay, it is a very auspicious day for us because today is Vishu, the Malayali New Year, and you have chosen today to to honor the the memory of Sir Chaitu Sankaranaya my great grandfather, and I am very privileged to be here, and I want to thank. Dharma Productions, stakshay Kumar, Mr. Maharaman, Ajanya Bande, Amritpal, Vindra and of course Karan Singh Tyagi and everyone else involved in bringing his story to life. And the whole world now resounds with the name of Chaitur Shankar Naya. And I'm very, very grateful to all of you. Thank you. And I'd like to thank the people of Punjab. You honoured him hundreds of years ago, 106 years ago, 107 years ago, and here you're, you're here honouring him again. I really, really thank you. This is a great film. It's an absolutely incredible film. And Mr. Akshay Kumar, Mr. Madhavan have played, and Ananya have played incredible roles. It's such a wonderful story and so beautifully played. I don't think. Raghu's great grandfather could have been played by anybody besides Akshay Kumar. Thank you very much. Thank you for being here.